ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪ ਲਿਖੀ ਹੈ ਬਚਨ। ਦੁਆਪਰ ਯੁੱਗ 'ਚ ਵੀ ਇੱਕ ਇਦਾਂ ਦਾ ਸੂਰਮਾ ਹੋਇਆ ਜਿਹਦਾ ਨਾਂ ਖੜਗ ਸਿੰਘ ਸੂਰਮਾ ਸੀ। ਉਹ ਲੱਥੇ ਸਿਰ ਤੇ ਵੀ ਲੜਦਾ ਰਿਹਾ ਸੀ। ਉਹ ਜਿੰਨਾ ਦੇਵੀ ਦੇਵਤਾ ਉਹਨੇ ਸਾਰੇ ਅੱਗੇ ਲਾ ਕੇ ਭਜਾ ਲਏ ਸੀ। ਇੱਥੋਂ ਤੱਕ ਕ੍ਰਿਸ਼ਨ ਮਹਾਰਾਜ ਦਾ ਯੁੱਗ ਸੀ ਨਾ ਉਹ, ਤੇ ਖੜਗ ਸਿੰਘ ਦਾ ਯੁੱਧ ਚੱਲਦਾ ਸੀ, ਕ੍ਰਿਸ਼ਨ ਮਹਾਰਾਜ ਨਾਲ ਹੀ ਚੱਲਦਾ ਸੀ। ਤੇ ਕ੍ਰਿਸ਼ਨ ਜੀ ਜਿੰਨੀ ਫੌਜ ਲਿਆਉਂਦੇ ਸੀ, ਉਹ ਮਾਰ ਦਿੰਦਾ ਸੀ। ਤੇ ਜਦੋਂ ਉਹਦੇ ਵਾਰੀ ਆਉਂਦੀ ਸੀ ਕ੍ਰਿਸ਼ਨ ਜੀ ਦੀ, ਉਹਨੂੰ ਕਹਿੰਦਾ ਸੀ ਵੀ ਤੂੰ ਐਡਾ ਸੋਹਣਾ ਜਿਹਾ ਵਾ, ਸੋਹਣਾ ਜਿਹਾ ਬੱਚਾ, ਜਾ ਯਾਰ, ਤੈਨੂੰ ਕੀ ਮਾਰਨਾ, ਤੂੰ ਜਾ। ਉਹਨਾਂ ਨੂੰ ਛੱਡ ਦਿੰਦਾ ਸੀ, ਬਾਕੀ ਜਿਨ੍ਹਾਂ ਨੂੰ ਉਹ ਲਿਆਉਂਦੇ ਸੀ ਉਹਨਾਂ ਨੂੰ ਮਾਰ ਦਿੰਦਾ ਸੀ। 56 crore yadavs ਜਿਹੜੇ ਸੀ ਉਹਨੇ ਮਾਰੇ ਉਸ ਜੰਗ ਵਿੱਚ। ਤੇ ਜਦੋਂ ਫਿਰ ਉਹਦਾ ਸਿਰ ਧੋਖੇ ਨਾਲ ਵੱਢਿਆ ਗਿਆ ਨਾ, ਤੇ ਸਾਰੇ ਬੰਨੇ ਕ੍ਰਿਸ਼ਨ ਜੀ ਦੀ ਜੈ ਜੈਕਾਰ ਹੋ ਗਈ। ਉਹਨੇ ਵੇਖਿਆ ਜੈ ਜੈਕਾਰ ਹੁੰਦੀ ਆ, ਉੱਠ ਕੇ ਖਲੋ ਗਿਆ ਬਿਨਾਂ ਸਿਰ ਤੋਂ। ਆਪਣਾ ਹੀ ਸਿਰ ਉਹਨੇ ਫੜਿਆ, ਐਡੇ ਬਲ ਦੇ ਨਾਲ ਕ੍ਰਿਸ਼ਨ ਜੀ ਦੀ ਛਾਤੀ 'ਚ ਮਾਰਿਆ, ਉੱਡ ਕੇ ਉਹ ਜਾ ਪਏ ਤੇ ਮੂਰਛਾ ਹੋ ਗਈ। ਖੜਗ ਸਿੰਘ ਸੂਰਮਾ ਹੋਇਆ। ਦਸਮ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਵਿੱਚ ਅਥ khadag singh yudh ਕਥਨੰ ਬਾਣੀ ਹੈ। ਮਹਾਂਪੁਰਖ ਬਾਬਾ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲੇ ਦੀ ਕਥਾ ਕੀਤੀ ਹੈ। ਤੁਸੀਂ ਦਰਸ਼ਨ ਸੁਣ ਸਕਦੇ ਹੋ, ਨੈਟ ਤੇ ਹੈ।